दस लाख रुपया जिनका घर गिर गया है, जिनका पार्शल घर गिरा है, जो उसको हम पांच लाख रुपया दे रहे हैं। जिसका कोई जानवर जो है वो बह गया है, तकरीबन नौ सौ के करीब जानवर हैं जो बह गए हैं, उसको हम पांच लाख रुपया बड़े जानवर का और पचास हजार रुपया जो बकरी या भेड़ जो भी किसी की बह गई है उसके लिए हम दे रहे हैं। और इंशाअल्लाह ताला दो हफ्तों के अंदर अंदर ये इंशाअल्लाह ताला जो हम ये रिहेबिलिटेशन का पैकेज है, वो अवाम को वो चेक्स, वो पैसे मिलना शुरू हो जाएंगे। और सरगोधा वालों, मैं आपसे भी वादा करके जा रही हूँ, सरगोधा में भी सैलाब आया, कोट मोमिन में और और जगहों पर, आपसे भी वादा कर रही हूँ। और जो लोग मुझे पंजाब के जो पंजाब के बासी मुझे टीवी पे सुन रहे हैं, मैं उनसे भी वादा कर रही हूँ कि जब तक आखिरी इंसान, पंजाब का आखिरी रिहायशी जब तक अपने घर में जाके वापस आबाद नहीं हो सक हो जाता, मरियम नवाज शरीफ चैन से नहीं बैठेगी। दस लाख रुपया जिनका घर गिर गया है, जिनका पार्शल घर गिरा है, जो उसको हम पांच लाख रुपया दे रहे हैं। जिसका कोई जानवर जो है वो बह गया है, तकरीबन नौ सौ के करीब जानवर हैं जो बह गए हैं, उसको हम पांच लाख रुपया बड़े जानवर का और पचास हजार रुपया जो बकरी या भेड़ जो भी किसी की बह गई है उसके लिए हम दे रहे हैं। और इंशाअल्लाह ताला दो हफ्तों के अंदर अंदर ये इंशाअल्लाह ताला जो हम ये रिहेबिलिटेशन का पैकेज है, वो अवाम को वो चेक्स, वो पैसे मिलना शुरू हो जाएंगे। और सरगोधा वालों, मैं आपसे भी वादा करके जा रही हूँ, सरगोधा में भी सैलाब आया, कोट मोमिन में और और जगहों पर, आपसे भी वादा कर रही हूँ। और जो लोग मुझे पंजाब के जो पंजाब के बासी मुझे टीवी पे सुन रहे हैं, मैं उनसे भी वादा कर रही हूँ कि जब तक आखिरी इंसान, पंजाब का आखिरी रिहायशी जब तक अपने घर में जाके वापस आबाद नहीं हो सक हो जाता, मरियम नवाज शरीफ चैन से नहीं बैठेगी।
ਮਰੀਅਮ ਨਿਵਾਜ ਵੱਲੋਂ ਜਿਹੜਾ ਹੜ੍ਹ ਪੀੜਤਾਂ ਲਈ ਮੁਆਵਜ਼ਾ ਦਿੱਤਾ ਜਾ ਰਿਹਾ, ਉਹਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ। ਬੜੇ ਲੋਕ ਸਲਾਹ ਰਹੇ ਨੇ ਉਸ ਨੂੰ, ਬੜਾ ਉਹ ਕਦਰ ਕਰ ਰਹੇ ਆ ਤੇ ਕਮੈਂਟ ਕਰ ਰਹੇ ਆ ਕਿ ਸਾਡੇ ਤੇ ਉਧਰਲੇ ਮੁਲਕ ਦੇ ਵਿੱਚ, ਦੇਸ਼ ਦੇ ਵਿੱਚ ਕਿੰਨਾ ਫਰਕ ਆ, ਜਿਹਨੂੰ ਅਸੀਂ ਕਹਿੰਦੇ ਆ ਕਿ ਇਹ ਦੇਸ਼ ਜੀ ਇਹ ਨੰਗ ਨਾਲ ਭੁੱਖ ਨਾਲ ਖਹਿ ਰਿਹਾ। ਤੇ ਤੁਸੀਂ ਪਹਿਲਾਂ ਉਹ ਵੀਡੀਓ ਸੁਣੋ, ਫਿਰ ਤੁਹਾਨੂੰ ਅੱਗੇ ਗੱਲਬਾਤ ਕਰਦੇ ਆ।
दस लाख रुपया जिनका घर गिर गया है, जिनका पार्शल घर गिरा है, जो उसको हम पांच लाख रुपया दे रहे हैं। जिसका कोई जानवर जो है वो बह गया है, तकरीबन नौ सौ के करीब जानवर हैं जो बह गए हैं, उसको हम पांच लाख रुपया बड़े जानवर का और पचास हजार रुपया जो बकरी या भेड़ जो भी किसी की बह गई है उसके लिए हम दे रहे हैं।
ਇਹ ਪਾਕਿਸਤਾਨ ਦੀ ਜਿਹੜੀ ਮਰੀਅਮ ਨਿਵਾਜ ਆ, ਉਸ ਦੀ ਵੀਡੀਓ ਸੁਣ ਕੇ ਤੁਹਾਨੂੰ ਜਿਹੜਾ ਇੱਕ ਅੰਦਾਜ਼ਾ ਲੱਗ ਗਿਆ ਹੋਣਾ। ਤੇ ਦੂਸਰੇ ਪਾਸੇ ਸਾਡਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਤੇ ਸਾਡਾ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਇਸ ਪੰਜਾਬ ਨੂੰ ਕੀ ਦੇ ਰਿਹਾ, ਚੜ੍ਹਦੇ ਪੰਜਾਬ ਨੂੰ, ਤੇ ਲਹਿੰਦੇ ਪੰਜਾਬ ਵਾਲੇ ਕੀ ਦੇ ਰਹੇ ਆ? ਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਦੇਵਾਂ ਕਿ ਇਹਦੇ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਪਰ ਸਾਨੂੰ ਸਬਕ ਜ਼ਰੂਰ ਸਿੱਖਣਾ ਚਾਹੀਦਾ। ਅਸੀਂ ਕਹਿੰਦੇ ਜੀ ਫਲਾਨਾ ਦੇਸ਼ ਮਾੜਾ ਗਾ, ਅਸੀਂ ਕਹਿੰਦੇ ਜੀ ਫਲਾਨਾ ਦੇਸ਼ ਭੁੱਖ ਨੰਗ ਨਾਲ ਘੁਲ ਰਿਹਾ ਗਾ। ਸਾਡੀਆਂ ਬਹੁਤੀਆਂ ਜ਼ਿਆਦਾ ਸਟੇਟਾਂ ਨੇ ਇਹੋ ਜਿਹੀਆਂ ਜਿਹੜੀਆਂ ਸਭ ਤੋਂ ਜ਼ਿਆਦਾ ਗਰੀਬੀ ਇੱਥੇ ਭਾਰਤ ਦੇ ਵਿੱਚ ਆ, ਪਰ ਅਸੀਂ ਮੰਨਣ ਨੂੰ ਤਿਆਰ ਨਹੀਂ, ਅਸੀਂ ਅੰਧੇ ਭਗਤ ਹੋ ਜਾਂਦੇ ਆ। ਇੱਕ ਪੋਸਟ ਸਾਂਝੀ ਮੈਂ ਤੁਹਾਨੂੰ ਕਰਦਾ, ਪੜ੍ਹ ਕੇ ਸੁਣਾਉਣਾ ਕਿ ਕੀ ਲਿਖ ਲਿਖਿਆ ਪੋਸਟ ਦੇ ਵਿੱਚ। ਕਹਿੰਦੇ ਇਸ ਨੂੰ ਕਹਿੰਦੇ ਹਨ ਮਦਦ ਦੇ ਮੁੱਖ ਮੰਤਰੀ ਬੱਕਰੀ ਤੇ ਭੇਡ ਦਾ ਮੁਆਵਜ਼ਾ ਪੰਜਾਹ ਹਜ਼ਾਰ। ਇਹਦਾ ਟਾਈਟਲ ਲਿਖਿਆ ਕਿਸੇ ਨੇ, ਇਹ ਪੋਸਟ ਵਾਇਰਲ ਹੋ ਰਹੀ ਆ ਤੇ ਜਿਸ ਤਰ੍ਹਾਂ ਵੀਡੀਓ ਵਾਇਰਲ ਹੋ ਰਹੀ ਆ, ਤੁਹਾਨੂੰ ਮੈਂ ਸੁਣਾਉਣਾ ਕਿ ਪੰਜਾਬ ਪਾਕਿਸਤਾਨ ਪੰਜਾਬ ਦੀ ਪ੍ਰਧਾਨ ਮੰਤਰੀ ਮਰੀਅਮ ਨਵਾਜ਼ ਵੱਲੋਂ ਹੜ੍ਹ ਪੀੜਤਾਂ ਦੇ ਲਈ ਮੁਆਵਜ਼ਾ ਜਿਹੜਾ ਐਲਾਨ ਦਿੱਤਾ ਗਿਆ, ਜਿਹਦਾ ਪੂਰਾ ਘਰ ਢਹਿ ਗਿਆ ਉਹਨੂੰ ਦਸ ਲੱਖ ਰੁਪਈਆ ਮੁਆਵਜ਼ਾ, ਜਿਹਦਾ ਅੱਧਾ ਘਰ ਢਹਿ ਗਿਆ ਉਹਨੂੰ ਪੰਜ ਲੱਖ ਰੁਪਈਆ ਮੁਆਵਜ਼ਾ। ਸਾਡੇ ਇੱਥੇ ਨਾ ਤਾਂ ਅੱਧੇ ਘਰ ਦੀ ਗੱਲ ਹੋਈ ਆ, ਨਾ ਇੱਥੇ ਪੂਰੇ ਘਰ ਦੀ ਗੱਲ ਹੋਈ ਆ। ਇੱਥੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਚਾਲੀ ਹਜ਼ਾਰ ਰੁਪਈਆ ਮਕਾਨ ਵਾਸਤੇ ਦਿੱਤਾ। ਚਾਲੀ ਹਜ਼ਾਰ ਰੁਪਈਆ ਬੱਕਰੇ ਦਾ ਖੁੱਡਾ ਨਹੀਂ ਬਣਦਾ, ਮੁਰਗੇ ਦਾ ਖੁੱਡੇ ਨਹੀਂ ਪੈਂਦੇ ਚਾਲੀ ਹਜ਼ਾਰ ਦੇ ਨਾਲ। ਘਰ ਪਾ ਲਓਗੇ ਤੁਸੀਂ ਚਾਲੀ ਹਜ਼ਾਰ ਦੇ ਨਾਲ? ਇਹ ਗਰੀਬਾਂ ਦੇ ਨਾਲ ਕੋਝਾ ਮਜ਼ਾਕ ਕਿਉਂ ਸਰਕਾਰਾਂ ਕਰਦੀਆਂ ਨੇ? ਕਿੱਥੇ ਦਸ ਲੱਖ ਤੇ ਇੱਧਰ ਚਾਲੀ ਹਜ਼ਾਰ, ਫਰਕ ਤੁਸੀਂ ਅੰਤਰ ਆਪ ਸਮਝਦੇ ਹੋ ਕਿ ਅਸੀਂ ਭੀਖ ਮੰਗ ਰਹੇ ਹਾਂ ਸਰਕਾਰਾਂ ਦੇ ਕੋਲੋਂ, ਸਾਡੇ ਸਾਹ ਤੱਕ ਟੈਕਸ ਲਾਇਆ ਹੋਇਆ ਹੈਗਾ ਸਰਕਾਰਾਂ ਨੇ। ਅੱਗੇ ਤੁਹਾਨੂੰ ਮੈਂ ਸੁਣਾਉਣਾਗਾ ਤੇ ਵੱਡੇ ਜਾਨਵਰਾਂ ਲਈ ਜਿਵੇਂ ਮੱਝ, ਗਊ, ਜਿਸ ਤਰ੍ਹਾਂ ਕੋਈ ਘੋੜਾ ਜਾਂ ਹੋਰ, ਤੇ ਉਹਨਾਂ ਦੇ ਮੁਆਵਜ਼ੇ ਲਈ ਪੰਜ ਲੱਖ ਰੁਪਇਆ ਦਿੱਤਾ ਜਾ ਰਿਹਾ। ਇਹ ਵੀ ਦੇਖੋ, ਵੱਡੇ ਜਾਨਵਰ ਜੇ ਕੋਈ ਮੱਝ ਮਰ ਗਈ, ਗਊ ਮਰ ਗਈ ਜਾਂ ਕੋਈ ਹੋਰ ਵੱਡਾ ਜਾਨਵਰ ਆਪਾਂ ਜੇ ਘੋੜਾ ਕਹਿ ਦਈਏ, ਤਾਂ ਉਹਦੇ ਲਈ ਪੰਜ ਲੱਖ ਰੁਪਈਆ। ਸੋਚ ਕੇ ਦੇਖੋ ਤੁਸੀਂ। ਤੇ ਆਪਣੇ ਲਈ ਕਿੰਨੇ ਕਰਿਆਗਾ? ਸੈਂਤੀ ਹਜ਼ਾਰ ਰੁਪਈਆ। ਵੱਡੇ ਪਸ਼ੂ ਸੈਂਤੀ ਹਜ਼ਾਰ। ਅੱਜ ਕੱਲ੍ਹ ਜਿਹੜੀ ਆਪਾਂ ਮੱਝ ਲੈਂਦੇ ਹਾਂ, ਅੱਸੀ ਹਜ਼ਾਰ ਤੋਂ ਪਲੱਸ ਲੱਖ ਤੱਕ ਮੱਝ ਮਿਲਦੀ ਹੈ ਇੱਕ। ਤੇ ਜਿਹਦੀਆਂ ਇੱਥੇ ਆਪਾਂ ਤੇਰਾਂ ਮੱਝਾਂ ਰੁੜ ਗਈਆਂ, ਕਿਸੇ ਦੀਆਂ ਤੀਹ ਰੁੜ ਗਈਆਂ, ਕਿਸੇ ਦੀਆਂ ਵੀਹ ਰੁੜ ਗਈਆਂ, ਕਿਸੇ ਦੀਆਂ ਪੰਜ ਸੀ, ਕਿਸੇ ਦੀਆਂ ਚਾਰ ਸੀ। ਤੇ ਦੂਸਰੇ ਪਾਸੇ ਉਹਨਾਂ ਨੇ ਜਿਹੜੀ ਕਿ ਪ੍ਰਧਾਨ ਮੰਤਰੀ ਨੇ ਇਹ ਕਿਹਾ, ਜੇ ਕਿਸੇ ਦੀ ਬੱਕਰੀ, ਭੇਡ, ਯਾਨੀ ਕਿ ਛੋਟਾ ਜਾਨਵਰ ਮਰ ਗਿਆ ਤੇ ਉਹਨੂੰ ਪੰਜਾਹ ਹਜ਼ਾਰ ਰੁਪਈਆ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ। ਤੇ ਇਹ ਸਾਡੇ ਮੁੱਖ ਮੰਤਰੀ ਇੱਧਰ ਹਰਸਿਮਰਤ ਕੌਰ ਬਾਦਲ ਤੇ ਦੂਸਰੇ ਪਾਸੇ ਇਹ ਨਿੰਦਾ ਕਰਦੇ ਨਹੀਂ ਥੱਕਦੇ ਜੀ, ਐ ਹੋ ਗਿਆ ਜੀ, ਫਲਾਨਾ ਹੋ ਗਿਆ, ਧਮਕਾ ਹੋ ਗਿਆ। ਭਰਾਵੋ, ਇਹ ਨਿੰਦਿਆ ਵਾਲੇ ਕੰਮ ਨਹੀਂ। ਜੇ ਅਸਲੀਅਤ ਕਰਨਾ ਤੁਸੀਂ ਤਾਂ ਜਿਹੜੇ ਤੁਸੀਂ ਦੇਸ਼ ਨੂੰ ਭੁੱਖ ਨੰਗ ਵਾਲੇ ਕਹਿੰਦੇ ਕਿ ਭੁੱਖ ਨੰਗ ਨਾਲ ਘੁਰਿਆ, ਉਸ ਦੇਸ਼ ਵਿੱਚ ਤਾਂ ਕੁਛ ਨਹੀਂ। ਤੇ ਉਸ ਦੇਸ਼ ਨੇ ਜਿਹੜਾ ਨਨਕਾਣਾ ਸਾਹਿਬ ਦੇ ਵਿੱਚ ਪਾਣੀ ਵੜਿਆ ਗੁਰਦੁਆਰਾ ਸਾਹਿਬ ਦੇ ਵਿੱਚ, ਚਲੋ ਕੁਦਰਤੀ ਮਾਰ ਮੰਨ ਲੈਂਦੇ ਆ, ਵੈਸੇ ਉਹ ਕੁਦਰਤੀ ਮਾਰ ਨਹੀਂ ਸੀ, ਪਰ ਉਹਨਾਂ ਅਗਲਿਆਂ ਨੇ ਤੀਜੇ ਦਿਨ ਦੇ ਵਿੱਚ ਗੁਰਦੁਆਰਾ ਸਾਹਿਬ ਖਾਲੀ ਕਰ ਦਿੱਤਾ, ਇਹ ਕਹਿ ਕੇ ਕਿ ਇਹ ਪੰਜਾਬੀਆਂ ਦਾ, ਇਹ ਚੜ੍ਹਦੇ ਪੰਜਾਬ ਦੇ ਸਿੱਖਾਂ ਦਾ ਗੁਰਦੁਆਰਾ ਹੈਗਾ, ਉੱਥੋਂ ਦੇ ਜਿਹੜੀਆਂ ਕਿ ਭਾਵਨਾ ਨੂੰ ਸੱਟ ਨਹੀਂ ਵੱਜਣੀ ਚਾਹੀਦੀ। ਇਹ ਕਹਿ ਕੇ ਉਹਨਾਂ ਨੇ ਪਾਣੀ ਸਭ ਤੋਂ ਪਹਿਲਾਂ ਇਸ ਪ੍ਰਧਾਨ ਮੰਤਰੀ ਮਰੀਅਮ ਨਵਾਜ਼ ਨੇ ਜਿਹੜਾ ਇਹ ਬਿਆਨ ਦਿੱਤਾ ਕਿ ਗੁਰੂ ਘਰ ਦਾ ਜਿਹੜਾ ਇਹ ਖਾਲੀ ਹੋਣਾ ਚਾਹੀਦਾ, ਤੁਸੀਂ ਬਿਆਨ ਸਾਰਿਆਂ ਨੇ ਸੁਣਿਆ ਹੋਣਾ ਚਾਹੀਦਾ ਕਿ ਸਭ ਤੋਂ ਪਹਿਲਾਂ ਪਾਣੀ ਇਸ ਦਾ ਕੱਢੋ। ਤੇ ਤੀਜੇ ਦਿਨ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਦੀ ਜਿਹੜੀ ਸਾਫ਼ ਸਫਾਈ ਕਰ ਦਿੱਤੀ ਸੀ। ਸਿਆਣੇ ਕਹਿੰਦੇ ਹੁੰਦੇ ਆ, ਜੋ ਵੀ ਕੋਈ ਵੀ ਬੰਦਾ ਚੰਗਾ ਕੰਮ ਕਰਦਾ ਉਹਨੂੰ ਸਲਾਹੁਣਾ ਸਾਨੂੰ ਚਾਹੀਦਾ, ਉਹਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਚਾਹੇ ਸਾਡਾ ਮੁਲਕ ਹੋਵੇ ਚਾਹੇ ਬੇਗਾਨਾ ਮੁਲਕ ਹੋਵੇ, ਜੇ ਸਾਡੇ ਇੱਥੇ ਮੁੱਖ ਮੰਤਰੀ ਵਧੀਆ ਕੰਮ ਕਰਦਾ ਉਹਨੂੰ ਸਲਾਹੁਣਾ ਚਾਹੀਦਾ ਕਿ ਭਾਈ ਇਹਨੇ ਵਧੀਆ ਕੰਮ ਕੀਤਾ। ਜੇਕਰ ਅਕਾਲੀ ਦਲ ਜਾਂ ਦੂਜਾ ਜਾਂ ਤੀਜਾ ਕੰਮ ਵਧੀਆ ਕਰਦਾ ਉਹਨੂੰ ਵਧੀਆ ਕਰਨਾ ਚਾਹੀ ਕਹਿਣਾ ਚਾਹੀਦਾ, ਪਰ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ। ਸਾਡਾ ਇੱਕ ਸੁਭਾਅ ਬਣ ਗਿਆ। ਤੇ ਜੇਕਰ ਕੋਈ ਚੰਗਾ ਕੰਮ ਕਰਦਾ ਉਹਨੂੰ ਹੀ ਅਸੀਂ ਜਿਹੜਾ ਸਹਾਇਤਾ ਜਿਹੜੀ ਜ਼ਰੂਰ ਦੇਣੀ ਬਣਦੀ ਆ। ਜਿਸ ਤਰ੍ਹਾਂ ਜਿਹੜਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਵੱਡੇ ਵੱਡੇ ਐਲਾਨ ਕੀਤੇ ਗਏ ਨੇ, ਐਲਾਨ ਕਿੰਨੇ ਕੀਤੇ ਗਏ? ਦੋ ਹਫ਼ਤਿਆਂ ਦੇ ਵਿੱਚ, ਦੋ ਹਫ਼ਤਿਆਂ ਦੇ ਵਿੱਚ ਰੁਪਈਏ ਚੈੱਕ ਵੰਡਣ ਦਾ ਜਿਹੜਾ ਐਲਾਨ ਕਰ ਦਿੱਤਾ ਸਿਰਫ ਦੋ ਹਫ਼ਤਿਆਂ ਦੇ ਵਿੱਚ। ਸਾਡੇ ਇੱਧਰ ਮੁੱਖ ਮੰਤਰੀ ਕਹਿ ਰਿਹਾ ਜੀ ਪਹਿਲਾਂ ਗਰਦੌਰੀਆਂ ਹੋਣਗੀਆਂ, ਫਿਰ ਚਾਲੀ ਦਿਨ ਲੱਗ ਜਾਣਗੇ ਪੈਸੇ ਪੈਂਦਿਆਂ ਨੂੰ, ਜਾਣੀ ਕਿ ਸਵਾ ਡੇਢ ਮਹੀਨਾ, ਕਿਤੇ ਦੋ ਹਫ਼ਤੇ ਕਿਤੇ ਡੇਢ ਮਹੀਨਾ ਪਹਿਲਾਂ ਗਰਦੌਰੀਆਂ ਹੋਣਗੀਆਂ। ਫਿਰ ਤੁਹਾਨੂੰ ਪਤਾ ਕਿ ਗਰਦੌਰੀਆਂ ਕਰਨ ਵਾਲੇ ਕੌਣ ਹੁੰਦੇ ਆ? ਉਹ ਗਰੀਬਾਂ ਦੇ ਮਕਾਨ, ਗਰੀਬਾਂ ਦੇ ਫਸਲਾਂ ਫੇਰ ਛੱਡ ਜਾਂਦੇ ਆ, ਤਕੜੇ ਵੱਧ ਫਸਲਾਂ ਫੇਰ ਲਿਖਿਆ ਜਾਂਦੇ ਆ, ਫੇਰ ਗਰੀਬ ਮਾਰਿਆ ਜਾਂਦਾ ਗਾ। ਇੱਥੇ ਗਰੀਬਾਂ ਦੇ ਨਾਲ ਹਮੇਸ਼ਾ ਧੱਕਾ ਹੁੰਦਾ ਗਾ। ਗਰੀਬ ਨੂੰ ਪਰਮਾਤਮਾ ਦੀ ਮਾਰ ਆ, ਸਰਕਾਰਾਂ ਦੀ ਮਾਰ ਆ, ਤੇ ਸਾਡੇ ਜਿਹੜੇ ਘੜੰਮ ਚੌਧਰੀ ਆ ਉਹਨਾਂ ਦੀ ਵੀ ਮਾਰ ਆ। ਅਕਸਰ ਆਪਾਂ ਦੇਖਦੇ ਆ ਕਿ ਜਦੋਂ ਪਟਵਾਰੀ ਜਾਂ ਕਾਨੂੰਗੋ ਆਉਂਦਾ ਗਾ ਗਰਦੌਰੀ ਵਾਸਤੇ ਜਾਂ ਨੰਬਰਦਾਰ ਹੁੰਦਾ ਗਾ ਕਿਸੇ ਪਿੰਡ ਦਾ, ਆਪਾਂ ਸਾਰੇ ਪਿੰਡ ਦਾ ਕਿਸੇ ਉੱਤੇ ਆਪਣਾ ਕਿੰਤੂ ਪਰੰਤੂ ਨਹੀਂ ਇਹਦੇ ਵਿੱਚ ਆ। ਕਈ ਗਰੀਬਾਂ ਦੇ ਜਿਹੜੇ ਮਕਾਨ ਛੱਡ ਜਾਂਦੇ ਆ, ਗਰੀਬਾਂ ਦੀਆਂ ਜਿਹੜੀਆਂ ਫਸਲਾਂ ਨੇ ਜਿਹੜਾ ਉਹਨਾਂ ਨੂੰ ਛੱਡ ਜਾਂਦਾ, ਤਕੜੇ ਆਪਣੇ ਵੱਧ ਮੁੱਲ ਪਵਾ ਲੈਂਦੇ ਆ। ਸਾਡਾ ਅੱਜ ਤਾਂ ਇਹ ਹਾਲ ਹੋਇਆ ਪਿਆ ਪੰਜਾਬ ਦਾ। ਸਾਨੂੰ ਮਾੜਾ ਮੋਟਾ ਜਿਹੜਾ ਸਬਕ ਲੈਣਾ ਚਾਹੀਦਾ, ਜਿਹੜੀ ਕਿ ਇੱਕ ਨਿਰੋਲ ਸਰਕਾਰ ਬਣਾਤੀ ਭਗਵੰਤ ਮਾਨ ਦੀ ਲੋਕਾਂ ਨੇ, ਬਾਨਵੇਂ ਐਮ ਐਲ ਏ ਜਿਤਾਏ ਤੇ ਪਰ ਸਾਨੂੰ ਮਿਲਿਆ ਕੀ? ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਸਾਨੂੰ ਇਹਦੇ ਵਿੱਚੋਂ ਮਿਲਿਆ ਕੀ? ਸਿਰਫ ਲਾਰੇ ਜਾਂ ਚੁਟਕਲਿਆਂ ਤੋਂ ਇਲਾਵਾ ਸਾਨੂੰ ਕੀ ਮਿਲਿਆ ਭਾਈ ਦੱਸ ਦਿਓ ਜੇ ਤੁਹਾਨੂੰ ਕੁਝ ਮਿਲਿਆ ਹੈਗਾ।
ਇਸ ਕਰਕੇ ਕੋਈ ਵੀ ਬੰਦਾ ਹੈਗਾ, ਜੋ ਕੰਮ ਸਹੀ ਕਰਦਾ ਉਹਨੂੰ ਸਹੀ ਕਹੋ, ਜੋ ਕੋਈ ਭਾਈ ਗਲਤ ਕਰਦਾ ਉਹਨੂੰ ਗਲਤ ਕਹੋ, ਜੇ ਕੋਈ ਚੰਗਾ ਕਰਦਾ ਉਹਦੀ ਸਹਾਇਤਾ ਜ਼ਰੂਰ ਕਰੋ। ਜਿਹੜੀ ਕਿ ਹੁਣ ਆਪਾਂ ਅੱਜ ਪ੍ਰਧਾਨ ਮੰਤਰੀ ਜਿਹੜਾ ਪਾਕਿਸਤਾਨ ਦੀ ਵੱਲੋਂ ਜਿਹੜਾ ਇੱਕ ਵੱਡਾ ਐਲਾਨ ਕੀਤਾ ਗਿਆ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੀ ਉਸੇ ਤਰਜ਼ ਤੇ ਉਵੇਂ ਬਿਆਨ ਕਰੇ, ਜਿਨ੍ਹਾਂ ਦਾ ਨੁਕਸਾਨ ਹੋਇਆ ਘਰਾਂ ਦਾ ਉਵੇਂ ਦਸ ਲੱਖ ਰੁਪਈਆ ਉਸ ਤੋਂ ਜਾਂ ਪਲੱਸ ਦੇਵੇ ਦਸ ਲੱਖ ਤੋਂ, ਤੇ ਉਸ ਤਰ੍ਹਾਂ ਜਿਸ ਤਰ੍ਹਾਂ ਵੱਡੇ ਪਸ਼ੂ ਮਰੇ ਆ ਪੰਜ ਲੱਖ ਰੁਪਈਆ। ਜੇਕਰ ਕਿਸੇ ਦੀਆਂ ਪੰਜ ਮੱਝਾਂ ਮਰ ਗਈਆਂ ਤਾਂ ਸਿੱਧਾ ਇੱਕ ਲੱਖ ਦੀ ਮੱਝ ਆਉਂਦੀ ਹੈ, ਪੰਜ ਲੱਖ ਦਾ ਸਿੱਧੀ ਹੋ ਗਿਆ। ਕਿਸੇ ਦੀਆਂ ਤੇਰਾਂ ਮਰ ਗਈਆਂ, ਤੇਰਾਂ ਲੱਖ ਰੁਪਈਆ ਹੋ ਗਿਆ। ਇਹ ਗੱਲ ਬੜੀ ਸੋਚਣ ਵਾਲੀ ਆ, ਡੂੰਘਾਈ ਵਾਲੀ ਆ। ਇਹ ਐ ਨਹੀਂ ਕਿ ਅਸੀਂ ਅੰਧੇ ਭਗਤ ਬਣ ਜਾਈਏ ਕਿਸੇ ਦੇ ਕਿ ਭਾਈ ਨਹੀਂ ਜੀ ਇਸ ਤਰ੍ਹਾਂ ਨਹੀਂ ਜੀ, ਬਿਲ ਫਲਾਨਾ ਜੀ ਧਮਕਾ ਨਹੀਂ ਜੀ, ਅਸੀਂ ਕਿਸੇ ਉੱਤੇ ਜਿਹੜਾ ਕਿੰਤੂ ਪਰੰਤੂ ਕਰਨਾ ਛੱਡੀਏ, ਅਸੀਂ ਸੱਚਾਈ ਦਾ ਜਿਹੜਾ ਸਾਥ ਦੇਣਾ ਚਾਹੀਦਾ, ਸਾਨੂੰ ਸੱਚੀ ਗੱਲ ਕਹਿਣੀ ਚਾਹੀਦੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋ ਸਕਦਾ ਕਿ ਆਪਣਾ ਵੀ ਜਿਹੜਾ ਦੇਸ਼ ਦਾ ਪਰ ਪ੍ਰਧਾਨ ਮੰਤਰੀ ਨੇ ਤਾਂ ਕੀ ਦੇਣਾ ਸੀ, ਸੋਲਾਂ ਸੌ ਕਰੋੜ ਰੁਪਇਆ ਦੇ ਕੇ ਗਿਆ, ਦੋ ਹਜ਼ਾਰ ਤੋਂ ਪਲੱਸ ਪਿੰਡਾਂ ਦਾ ਨੁਕਸਾਨ ਹੋਇਆਗਾ, ਲੱਖਾਂ ਦੇ ਜਿਹੜੀ ਤਾਦਾਦ ਦੇ ਵਿੱਚ ਫਸਲ ਤਬਾਹ ਹੋ ਗਈ ਆ। ਮੇਰੇ ਨਾਲ ਉਹਦੇ ਹਿਸਾਬ ਦੇ ਨਾਲ ਤਾਂ ਇੱਕ ਕਿਸਾਨ ਨੂੰ ਦੋ ਹਜ਼ਾਰ ਰੁਪਇਆ ਆਊਗਾ। ਇਹ ਮਜ਼ਾਕ ਕੀਤਾ ਜਾ ਰਿਹਾ ਸਾਡੇ ਨਾਲ, ਇਹ ਧੱਕੇ ਕੀਤੇ ਜਾ ਰਹੇ ਨੇ ਸਾਡੇ ਪੰਜਾਬੀਆਂ ਦੇ ਨਾਲ। ਵਿਤਕਰਾ ਕਿਉਂ ਕੀਤਾ ਜਾ ਜਾ ਰਿਹਾ, ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ? ਤੇ ਅਸੀਂ ਫਿਰ ਕਿਵੇਂ ਕਹਿ ਦਈਏ ਕਿ ਸਾਡਾ ਪ੍ਰਧਾਨ ਮੰਤਰੀ ਠੀਕ ਆ ਜੀ, ਸਾਡਾ ਮੁੱਖ ਮੰਤਰੀ ਠੀਕ ਆ? ਭਾਈ ਜਿਹੜਾ ਕੋਈ ਚੰਗਾ ਕੰਮ ਕਰੂ ਚੰਗਾ ਕਹਾਂਗੇ, ਮਾੜਾ ਕਹੂ ਮਾੜਾ ਕਹਾਂਗੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਆਪਣੇ ਕਮੈਂਟ ਜ਼ਰੂਰ ਲਿਖ ਦਿਆ ਕਰੋ, ਕਮੈਂਟ ਨਹੀਂ ਤੁਸੀਂ ਲਿਖਦੇ, ਇਹ ਸਭ ਤੋਂ ਵੱਡੀ ਤਰਾਸਦੀ ਆ। ਸਾਡਾ ਕਮੈਂਟ ਲਿਖਣ ਲੱਗਿਆ ਅਸੀਂ ਇੱਕ ਸਕਿੰਟ ਦਸ ਸਕਿੰਟ ਕੱਢ ਕੇ ਅਸੀਂ ਕਮੈਂਟ ਨਹੀਂ ਲਿਖ ਸਕਦੇ, ਸੁਝਾਅ ਨਹੀਂ ਦੇ ਸਕਦੇ।